ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਤੇ ਤੁਹਾਡੇ ਦਿੱਤੇ ਸਵਾਲਾਂ ਦੇ ਜਵਾਬ ਅਸੀਂ ਦਿੰਨੇ ਅੱਜ।
ਚੱਲ ਖੜੀ ਹੋ ਜਾ।
ਹੋਰ ਭੈਣੇ ਕਿਵੇਂ ਆ? ਭੈਣ ਤਾਂ ਅੰਦਰ ਨੂੰ ਭੱਜੀ ਜਾਂਦੀ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਬ- ਕਮਲ, ਪਤਾ ਕੀ ਮੌਸਮ ਬੜਾ ਖਰਾਬ ਹੋਇਆ ਪਿਆ, ਦੋ ਵਾਰੀ ਲਾਈਟ ਦਾ ਕੱਟ ਲੱਗ ਗਿਆ ਤੇ ਹੁਣ ਮੈਂ ਇਹਨਾਂ ਨੂੰ ਪਾਣੀ ਵੇਜੇ ਪਿਆਉਣਾਗਾ।
ਹਾਂ, ਇਹ ਤਾਂ ਗੱਲ ਹੈਗੀ ਆ।
ਮੈਂ ਤਾਂ ਉਹ ਘੋਲਿਆ ਸੀਗਾ ਮੈਂ ਡੀਜ਼ਲ ਤੇਲ ਤੇ ਉਹ ਫਰਨੈਲ ਸਾਰਾ ਉਹਦਾ ਘੋਲ ਜਿਹਾ ਤਿਆਰ ਕੀਤਾ ਸੀਗਾ, ਇੱਕ ਸਰੋਂ ਦਾ ਤੇਲ।
ਅੱਛਾ।
ਜਿਵੇਂ ਹੁਣ ਆ ਨਾ ਮੱਛਰ ਬੜਾ ਤੰਗ ਕਰਦਾ ਇਹਨਾਂ ਨੂੰ, ਦੁੱਧ ਦਾ ਫਰਕ ਪਾਈ ਜਾਂਦੀਆਂ ਨੇ, ਫੇਰ ਵੀ ਇੰਨੀ ਸੇਵਾ ਕਰਦੇ, ਦੇਖ ਲੈ ਦਿਖਦਾ ਨਹੀਂ, ਪਰ ਫੇਰ ਵੀ ਬਹੁਤ ਜ਼ਿਆਦਾ ਤੰਗ ਕਰਦਾ।
ਹੂੰ ਹੂੰ
ਰਾਤ ਦੇਖ ਲੈ ਆਪਾਂ ਨੂੰ ਬਾਰਾਂ ਵੱਜ ਗਏ ਸੀ ਜੇ ਉਸ ਟਾਈਮ, ਕਿਉਂਕਿ ਗੱਲ ਕਰ ਹਨੇਰਾ ਬਾਹਲਾ ਸੀ, ਮੂੰਹ ਦਿਖਦਾ ਨਹੀਂ ਸੀ।
ਹੂੰ
ਫਿਰ ਜਨਰੇਟਰ ਲਿਆਂਦਾ ਖੜੇ ਪੈਰ, ਜਿਹੜਾ ਆਪਣਾ ਜਨਰੇਟਰ ਸੀਗਾ ਨਾਲ ਕਹਿੰਦਾ ਵੀ ਤੁਸੀਂ ਇੰਨੇ ਪਸ਼ੂ ਕਰਕੇ ਜਨਰੇਟਰ ਨਹੀਂ ਹੈਗਾ, ਜਨਰੇਟਰ ਹੈਗਾ ਸੀ।
ਹਾਂ।
ਤੇ ਉਹ ਨਾ ਜਦੋਂ ਅਸੀਂ ਤੂੜੀ ਅੰਦਰ ਪੰਡਾ ਲੈ ਕੇ ਆਉਂਦੀ ਸੀ, ਜਿਹੜੀ ਉਸ ਵਿੱਚ ਲੱਗੀ ਹੁੰਦੀ ਆ, ਉਹ ਲਾਈਟ ਉਹਨੇ ਉੱਪਰ ਚੱਕੀ ਗਈ, ਲਾਈਟ ਵਾਪਸ ਚਲੀ ਗਈ ਹਨਾ, ਸਾਰਾ ਜਨਰੇਟਰ ਮੱਚ ਗਿਆ।
ਹਾਂ
ਤੇ ਹੁਣ ਉਹ ਧਰਿਆ ਹੋਇਆ ਬਰਨਾਲੇ।
ਹਾਂ, ਤੇ ਮੈਂ ਨਾ ਤੈਨੂੰ ਅੱਜ ਕੁਛ ਕੁ ਸਵਾਲ ਕਰਨੇ ਸੀਗੇ।
ਹਾਂ ਦੱਸ।
ਇੱਕ ਤਾਂ ਮਤਲਬ ਕਿਸੇ ਵੀਰ ਨੇ ਕਿਹਾ ਹੈਗਾ ਵੀ ਭੈਣੇ ਅਸੀਂ ਵੀ ਖੇਤ ਵਿੱਚ ਸ਼ੈੱਡ ਪਾਉਣਾ ਹਨਾ, ਪੰਜ ਗਾਵਾਂ ਨੇ ਪਰ ਗਾਵਾਂ ਨੂੰ ਬਿਮਾਰੀ ਜ਼ਿਆਦਾ ਪੈਂਦੀ ਆ, ਵੀ ਉਹ ਕਹਿੰਦਾ ਵੀ ਸਾਡੀ ਮੱਝਾਂ ਲਿਆਉਣ ਦੀ ਸਲਾਹ ਵੀ ਉਹਨਾਂ 'ਚ ਫਾਇਦਾ ਹੈਗਾ?
ਬਈ ਫਾਇਦਾ ਹੀ ਫਾਇਦਾ ਹੈਗਾ, ਕੋਈ ਨੁਕਸਾਨ ਨਹੀਂ ਹੈਗਾ ਹਨਾ। ਕਾਰੋਬਾਰ ਮੰਨ ਲਓ ਜਿਹੜਾ ਆਪਾਂ ਤਨੋਂ ਮਨੋਂ ਕਰਦੇ ਹਾਂ, ਉਹਦੇ ਵਿੱਚ ਕਿਸੇ 'ਚ ਵੀ ਕੋਈ ਕਿੱਤੇ 'ਚ ਨਾ ਕੋਈ ਨੁਕਸਾਨ ਨਹੀਂ ਹੈਗਾ। ਜੇ ਆਪਾਂ ਦਿਲੋਂ ਆਪਦਾ ਮੰਨ ਲਓ ਵੀ ਸਹੀ ਢੰਗ ਨਾਲ ਹਨਾ ਕੋਈ ਵੀ ਕੰਮ ਕਰਦੇ ਆਂਗੇ, ਨੁਕਸਾਨ ਕੋਈ ਨਹੀਂ ਹੈਗਾ।
ਹੂੰ
ਜਮਾਂ ਟੈਨਸ਼ਨ ਫਰੀ ਹੋ ਕੇ ਵੀਰੇ ਆਪਦਾ ਖੇਤ ਦੇ ਵਿੱਚ ਕੰਮ ਕਰ। ਇੱਕ ਤੁਹਾਨੂੰ ਹੋਰ ਗੱਲ ਦੱਸਣਾ ਚਾਹੁੰਦੇ, ਜਿਵੇਂ ਅਸੀਂ ਆਹ ਦੇੜਿਆ ਸੀ ਘਰ ਹਨਾ, ਤੇ ਅਸੀਂ ਵੀ ਹੁਣ ਖੇਤ ਪਾਵਾਂਗੇ, ਅਸੀਂ ਇਹ ਵੇਚਤਾ, ਖੇਤ ਦੇ ਵਿੱਚ ਜਗ੍ਹਾ ਪਾਵਾਂਗੇ ਅਸੀਂ ਮੱਝਾਂ ਵਾਸਤੇ।
ਹੂੰ
ਚਲੋ ਸਾਨੂੰ ਇਹ ਵੀ ਖੁਸ਼ੀ ਵੀ ਹੁਣ ਸਾਡੀਆਂ ਮੱਝਾਂ ਖੁੱਲੀ ਹਵਾ ਦੇ ਵਿੱਚ ਹਨਾ ਤੇ ਖੁੱਲੇ ਵਧੀਆ ਤਾਜ਼ੇ ਵਾਤਾਵਰਨ ਦੇ ਵਿੱਚ ਜਾਣਗੀਆਂ।
ਹੂੰ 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 ਸਹੀ ਗੱਲ ਆ।
ਤੇ ਹਾਂ, ਜੇ ਹੁਣ ਲਾਈਟ ਨਾ ਗਈ ਫਿਰ ਤਾਂ ਇਹਨਾਂ ਦੇ ਸਾਰਾ ਮੈਂ ਤੇਲ ਤੂਲ ਲੱਗਿਆ ਜਿਵੇਂ ਵੀ ਸਾਰਾ ਦਿਖਾਵਾਂਗੇ ਆਪਾਂ ਵੀਡੀਓ ਦੇ ਵਿੱਚ ਹਨਾ, ਕਿਉਂ ਕਈ ਵਾਰੀ ਜਦੋਂ ਹਨੇਰਾ ਹੋ ਜਾਂਦਾ ਉਹ ਚੀਜ਼ ਫਿਰ ਦਿੱਕਤ ਆਉਂਦੀ ਆ, ਨਾ ਤਾਂ ਮੂੰਹ ਦਿਖਦਾ ਨਾ ਗੱਲ ਨਾ ਮੱਝਾਂ ਦੀਂਦੀਆਂ ਨੇ, ਵੀ ਕਲੀਅਰਟੀ ਨਹੀਂ ਆਉਂਦੀ ਹੈਗੀ।
ਠੀਕ। ਹੂੰ ਹੂੰ
ਹੁਣ ਇਹਨਾਂ ਨੂੰ ਮੈਂ ਪਾਣੀ ਪਿਆਉਣਾ ਸਟਾਰਟ ਕਰਨਾਗਾ, ਲਾਈਟ ਹੈ ਨਹੀਂ ਸੀ ਪਹਿਲਾਂ, ਤੇ ਜਨਰੇਟਰ ਹੁਣ ਆਪਣਾ ਕਹਿੰਦਾ ਵੀ ਕੱਲ ਨੂੰ ਦੇ ਦਾਂਗੇ,
ਹੂੰ ਹਾਂ, ਕੱਲ ਨੂੰ ਕਹਿੰਦੇ ਆ ਵੀ ਸ਼ਾਮ ਤੱਕ।
ਦੇ ਦਾਂਗੇ। ਹਾਂ,
ਹਾਂ, ਤੇ ਇੱਕ ਬਈ ਹੋਰ ਆ ਭੈਣ ਦਾ ਕੁਐਸਚਨ ਆ ਮੈਨੂੰ ਲੱਗਦਾ, ਜਿਹਦੀ ਸਾਡੀ ਮੱਝ ਬਹੁਤ ਪਤਲੀ ਅ, ਪਤਲੀ ਆ ਵੀ ਰਾਜੀ ਨਹੀਂ ਹੁੰਦੀ, ਵੀ ਉਹਦੇ ਲਈ।
ਬੱਦਲ ਗੱਜਿਆ, ਮੈਨੂੰ ਡਰ ਲੱਗੀ ਜਾਂਦਾ। ਕਈ ਵਾਰੀ ਕਮਲ ਇਹ ਚੀਜ਼ ਹੁੰਦੀ ਆ, ਜਿਵੇਂ ਵੀ ਵੱਡੇ ਪਸ਼ੂਆਂ ਨੂੰ ਵੀ ਜੂਨਾਂ ਦੀ ਦਵਾਈ ਜਿਹੜੀ ਹੁੰਦੀ ਆ ਗੋਲੀਆਂ, ਉਹ ਲਿਆ ਕੇ ਤੁਸੀਂ ਦਿਆ ਕਰੋ ਹਨਾ।
ਹਾਂ ਹਾਂ
ਜਿਵੇਂ ਪਸ਼ੂ ਮੰਨ ਲਓ ਖਾਈ ਜਾਂਦਾ, ਉਹ ਜਿਹੜੇ ਕੀੜੇ ਹੁੰਦੇ ਨੇ ਨਾ, ਉਹ ਮੰਨ ਲਓ ਪਸ਼ੂ ਖਰਾ ਪਸ਼ੂ ਨੂੰ ਖੁਰਾਕ ਲੱਗਣ ਨਹੀਂ ਦਿੰਦੇ ਹੈਗੇ।
ਹੂੰ ਠੀਕ ਹੈ।
ਮੈਡੀਕਲਾਂ ਦੇ ਵਿੱਚ ਆਮ ਹੀ ਮਿਲ ਜਾਂਦੀਆਂ ਨੇ ਗੋਲੀਆਂ, ਤੇ ਵੀ ਉਹ ਤੁਸੀਂ ਜ਼ਰੂਰ ਦਿਓ ਹਨਾ।
ਹੂੰ ਹੂੰ ਠੀਕ ਹੈ ਭੈਣੇ।
ਤੇ ਇੱਕ ਇਹ ਚੀਜ਼ ਦੱਸਣਾ ਚਾਹੁੰਦੇ ਆ ਕਮਲ ਵੀ ਜਿਹੜਾ ਲੀਵਰ ਟੌਨਿਕ ਹੁੰਦਾ ਹਨਾ, ਉਹ ਚਾਹੇ ਥੋੜਾ ਥੋੜਾ ਡੇਲੀ ਪਸ਼ੂ ਨੂੰ ਮੰਨ ਲਓ ਦੇਣਾ ਚਾਹੀਦਾ।
ਹਾਂ।
ਇੱਕ ਮਿੱਠਾ ਸੋਡਾ, ਉਹਦੇ ਨਾਲ ਨਾਲ ਤਾਂ ਭੁੱਖ ਵੱਧਦੀ ਆ, ਪਾਣੀ ਜ਼ਿਆਦਾ ਪੀਂਦੀ ਆ।
ਅੱਛਾ।
ਜਿੰਨਾ ਆਪਣਾ ਪਸ਼ੂ ਪਾਣੀ ਜ਼ਿਆਦਾ ਪੀਊਗਾ ਹਨਾ, ਉਹਦੀ ਸਿਹਤ ਉਨੀ ਹੀ ਵਧੀਆ ਰਹੂਗੀ।
ਹੂੰ ਵੀ ਰਾਜੀ ਰਹੂ ਬਸ ਉਹ।
ਹਾਂ, ਸਰੀਰ ਸ- ਮੰਨ ਲਓ ਕੋਈ ਚਾਹੇ ਕਟਰੂ ਲਾ ਲੈ, ਕੁਛ ਵੀ ਲਾ ਲੈ ਹਨਾ, ਹੁਣ ਆਪਾਂ ਹੀ ਲਾ ਲਾ, ਜੇ ਆਪਾਂ ਪਾਣੀ ਵੱਧ ਤੋਂ ਵੱਧ ਪੀਵਾਂਗੇ, ਜਿਵੇਂ ਆਪਣੇ ਸਰੀਰ ਵਾਲਾ ਉਨਾ ਹੀ ਸਰੀਰ ਸਾਫ਼ ਹੁੰਦਾ ਹੈਗਾ ਹਨਾ, ਉਹ ਚੀਜ਼ ਆ ਪਸ਼ੂਆਂ ਦੀ।
ਹੂੰ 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 ਹੂੰ
ਇੱਕ ਨੂਣ, ਨੂਣ ਵੀ ਜਿਵੇਂ ਆਪਣਾ ਪਾਣੀ ਪਿਆਉਣੇ ਆਪਾਂ, ਉਹਦੇ ਵਿੱਚ ਘੋਲ ਦਿਆ ਕਰੋ ਥੋੜਾ ਜਿਹਾ, ਤੇ ਚਿੱਟਾ ਨੂਣ ਜਿਵੇਂ ਆਪਾਂ ਸਬਜ਼ੀ 'ਚ ਪਾਉਣੇ ਆਗੇ।
ਠੀਕ ਹੈ। ਠੀਕ ਆ, ਉਹ ਦੂਜਾ ਨੂਣ ਚਿੱਟਾ। ਅੱਛਾ, ਠੀਕ ਹੈ, ਠੀਕ ਹੈ ਭੈਣੇ।
ਤੇ ਇੱਕ ਚੀਜ਼ ਹੋਰ ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਜਿਹੜਾ ਡਲੇ ਵਾਲਾ ਨੂਣ ਨਹੀਂ ਆਉਂਦਾ ਹੈਗਾ, ਪਹਿਲਾਂ ਆਪਾਂ ਲਿਆ ਕੇ ਸਿੱਟਿਆ ਸੀਗਾ ਦਸ ਪੰਦਰਾਂ ਕਿਲੋ ਨੂਣ ਸਾਡੇ ਖੁਰਲੇ 'ਚ, ਇਹ ਸਾਰਾ ਹੁਣ ਚੱਟ ਚੱਟ ਗਈਆਂ ਸਾਰਾ।
ਹਾਂ ਹਾਂ। ਹੂੰ ਹੂੰ।
ਹੁਣ ਆਪਾਂ ਲੈਣਾ ਹੈਗਾ, ਹਜੇ ਕੋਈ ਆਇਆ ਨਹੀਂ ਹੈਗਾ। ਤੇ ਜਿਵੇਂ ਬਰਨਾਲੇ ਬਰਨੂਲੇ ਜਾਂਦੇ ਆ, ਉੱਥੋਂ ਵੀ ਮਿਲਿਆ ਨਹੀਂ ਹੈਗਾ।
ਅੱਛਾ।
ਵੀ ਰਾਹ ਦੇ ਵਿੱਚ ਆਪਣੇ ਜਿਵੇਂ ਮਿਲ ਜਾਂਦਾ ਹੁੰਦਾ ਜਾਂ ਧਰਿਆ ਹੁੰਦਾ ਹੈਗਾ।
ਠੀਕ ਹੈ ਭੈਣੇ।
ਹੁਣ ਇਹ ਆਇਆ ਨਹੀਂ ਪਿੰਡ ਦੇ ਵਿੱਚ, ਅੱਗੇ ਆਉਂਦੇ ਹੁੰਦੇ ਨੇ ਰਾਜਸਥਾਨ ਤੋਂ, ਉਦੋਂ ਆਪਾਂ ਇਕੱਠਾ ਲੈ ਲੈਂਦੇ ਹੁੰਦੇ ਆ।
ਠੀਕ ਹੈ। ਠੀਕ ਹੈ।
ਕਾਲਾ ਨੂਣ ਵੀ ਲੈ ਲੈਂਦੇ, ਉਹ ਬੱਕਰੀਆਂ ਵਾਸਤੇ ਲੈਂਦੇ ਹੁੰਦੇ ਆ।
ਤੇ ਭੈਣੇ ਇੱਕ ਨਾ ਭੈਣ ਦਾ ਹੋਰ ਦਾ ਕਮੈਂਟ ਆ, ਸੁਖਪ੍ਰੀਤ ਕੌਰ, ਭੈਣੇ ਮੱਝ ਦਾ ਥਣ ਘਾਟਾ ਕੀ ਕਰਿਆ, ਛੇ ਮਹੀਨੇ ਦੀ ਗੱਭਣ ਆ।
ਉਹ ਤਾਂ ਵੀਰੇ ਮੈਡੀਕਲ ਤੋਂ ਹੁਣ ਜਿਵੇਂ ਆਪਣੀ ਉਹ ਆਹ ਮੱਝ ਦਾ ਹੋ ਗਿਆ ਸੀ ਟ੍ਰੀਟਮੈਂਟ, ਉਹ ਤੁਹਾਨੂੰ ਨਾ ਮੈਂ ਦਵਾਈਆਂ ਨੇ ਮੈਂ ਕੱਲ ਦੀ ਕੱਲ ਨੂੰ ਵੀਡੀਓ ਦੇ ਵਿੱਚ ਦਿਖਾ ਦੂੰਗੀ ਮੈਂ, ਠੀਕ ਆ।
ਅੱਛਾ।
ਵੀ ਅਸੀਂ ਮੰਨ ਲਓ ਆਹ ਥਣ ਦੇ ਵਿੱਚ ਇਹ ਸਾਡੇ ਇਹ ਕੁਦਰਤੀ ਕੁਛ ਹੋ ਜਾਂਦਾ ਹਨਾ, ਇਹ ਪਤਾ ਨਹੀਂ ਤਾਂ ਇਹਦੇ ਨਜ਼ਰ ਲੱਗ ਗਈ, ਪਤਾ ਨਹੀਂ ਕੀ ਹੋ ਗਿਆ।
ਹਾਂ। ਹਾਂ।
ਜਿਵੇਂ ਕਿ ਆਪਾਂ ਨਾਰਮਲ ਗੱਲ ਕਰਦੇ ਹੁੰਦੇ ਆਂਗੇ, ਇੰਨਾ ਸੋਹਣਾ ਦੁੱਧ ਸੀ, ਪਹਿਲਾਂ ਸੂਏ ਨੇ ਬਾਰਾਂ ਲੀਟਰ ਦੁੱਧ ਦਿੱਤਾ ਸੀਗਾ, ਹੁਣ ਇਹ ਤੀਜੇ ਸੂਏ ਸੂਗੀ।
ਠੀਕ ਹੈ। ਹਾਂ।
ਦੂਜੇ ਸੂਏ ਮੈਂ ਬੌਲਾ ਵੀ ਵਧੀਆ ਕੱਢਿਆ ਗਾ, ਕੋਈ ਦਿੱਕਤ ਨਹੀਂ ਸੀ। ਬੌਲਾ ਕੱਢ ਕੇ ਤੀਜੇ ਦਿਨ ਥਣ ਚੱਕ ਗਈ ਸੀਗੀ ਇਹ।
ਹੂੰ।
ਫਿਰ ਅਸੀਂ ਹੋਮੋਪੈਥਿਕ ਦਵਾਈ ਦਿੱਤੀ ਸੀਗੀ ਇਹਨੂੰ, ਵੀ ਮੈਡੀਕਲ ਵਾਲੀ ਦਵਾਈ ਨਹੀਂ ਦਿੱਤੀ ਸੀਗੀ, ਉਹਦੇ ਨਾਲ ਜਮਾ ਬਰਾਬਰ ਕਰ ਗਈ ਸੀਗੀ, ਸਹੀ ਹੋ ਗਿਆ ਸੀਗਾ।
ਠੀਕ ਹੈ ਭੈਣੇ। ਠੀਕ ਹੈ ਭੈਣੇ।
ਤੇ ਉਸ ਤੋਂ ਬਾਅਦ ਵਧੀਆ ਚੱਲੀ ਗਿਆ, ਵਧੀਆ ਚੱਲੀ ਗਿਆ।
ਹੂੰ।
ਹੁਣ ਥੋੜੀ ਦਿੱਕਤ ਫੇਰ ਆ ਗਈ, ਹੁਣ ਆਪਾਂ ਦਵਾਈ ਦਿੱਤੀ ਸੀ, ਉਹ ਮੈਂ ਨਾ ਮੇਰੇ ਕੋਲ ਹੁਣ ਹੈ ਨਹੀਂ, ਮੇਰੇ ਕੋਲ ਟਾਈਮ ਘੱਟ ਹੈਗਾ, ਕੱਲ੍ਹ ਵਾਲੀ ਵੀਡੀਓ 'ਚ ਆਪਾਂ ਦੱਸਾਂਗੇ ਤੇ ਦਿਖਾ ਵੀ ਦੇਵਾਂਗੇ।
ਹੂੰ। ਵੈਸੇ ਕਮੈਂਟ ਬਹੁਤ ਸੋਹਣੇ ਸੋਹਣੇ ਆਉਂਦੇ ਆ ਆਪਾਂ ਨੂੰ ਹਨਾ ਭੈਣੇ, ਬਹੁਤ ਪਿਆਰ ਕਰਦੇ ਨੇ ਸਾਰੇ।
ਹਾਂ ਕਮਲ, ਦੇਖ ਆਪਾਂ ਜਵਾਬ ਨਹੀਂ ਦਿੰਦੇ ਕਿਸੇ ਨੂੰ ਵੀ ਹਨਾ, ਚਲੋ ਕੋਈ ਨਾ, ਜਿਵੇਂ ਜੇ ਅਗਲੇ ਦੀ ਸੋਚ ਹੁੰਦੀ ਆ ਉਵੇਂ ਆ। ਜਿਵੇਂ ਆਪਾਂ ਇੰਸਟਾਗ੍ਰਾਮ ਤੇ ਵੀਡੀਓ ਪਾਉਣੇ ਆ, ਅੱਜ ਮੈਂ ਵੀਡੀਓ ਪਾਈ ਸੀਗੀ ਵੀ ਉਹ ਮੰਨ ਕੇ ਚਲੋ ਆਪਾਂ ਨੂੰ ਵੀ ਤੇਜ਼ ਰਫ਼ਤਾਰ ਦੇ ਘੋੜੇ ਬਣਨਾ ਚਾਹੀਦਾ, ਵੀ ਅੱਗੇ ਵਧੀ ਚੱਲੋ, ਅੱਗੇ ਵਧੀ ਚੱਲੋ ਹਨਾ।
ਹੂੰ। ਹਾਂ। ਹਾਂ।
ਆਪਾਂ ਮਾੜੀ ਵੀਡੀਓ ਨਾ ਕੋਈ ਪਾਈਏ, ਨਾ ਪਾਉਣੀ ਆ, ਨਾ ਸਿੱਖਿਆ ਕਿਸੇ ਨੂੰ ਗਲਤ ਦਿੱਤੀ ਆ ਹਨਾ। ਤੇ ਆਪਾਂ ਤਾਂ ਕਹਿੰਦੇ ਵੀ ਆਪਾਂ ਵੀ ਪਰਿਵਾਰ ਵਾਲੇ ਆ, ਆਪਣੇ ਵੀ ਬੱਚੇ ਨੇ, ਮੇਰੇ ਵੀ ਬੱਚੇ ਨੇ ਹਨਾ।
ਹੂੰ।
ਤੇ ਇੱਕ ਵੀਰਾ ਪਤਾ ਕੀ ਕਹਿੰਦਾ, ਤੇ ਕਹਿੰਦਾ ਇਹ ਕੋਈ ਕਰਨ ਵਾਲੀ ਗੱਲ ਆ, ਆਮ ਜਿਹੀਆਂ ਗੱਲਾਂ ਨੇ, ਵੀ ਸਾਰੇ ਆਮ ਜਿਹੀਆਂ ਗੱਲਾਂ ਹੀ ਕਰਦੇ ਹੁੰਦੇ ਆਪਾਂ ਆਪਾਂ ਹੁਣ ਨਵੇਂ ਕੋਈ ਉੱਥੋਂ ਤਾਂ ਲੈ ਕੇ ਨਹੀਂ ਆਉਂਦੇ ਗੱਲਾਂ ਹਨਾ।
ਅੱਛਾ। ਹੂੰ ਹੂੰ।
ਫਿਰ ਮੈਂ ਉਹਨੂੰ ਪੁੱਛਿਆ ਨਾ, ਮੈਂ ਡਾਇਰੈਕਟ ਮੈਸੇਜ ਕਰਦਾ, ਮੈਨੂੰ ਗੁੱਸਾ ਜਿਹਾ ਲੱਗਿਆ, ਜਿਵੇਂ ਤੂੰ ਮੈਨੂੰ ਕਹਿਣਾ ਤੂੰ ਭੈਣੇ ਕਿਹਦੇ ਕਿਹਦੇ ਜਵਾਬ ਦੇ ਦੇਂਗੀ ਹਨਾ।
ਹੂੰ। ਹਾਂ।
ਪਰ ਆਪਾਂ ਨੂੰ ਐਂ ਜਿਹਾ ਲੱਗਦਾ ਹੁੰਦਾ ਕੰਮ ਵੀ ਆਪਾਂ ਜਦੋਂ ਮਾੜਾ ਨਹੀਂ ਬੋਲਦੇ, ਜਿਹੜੇ ਕੋਈ ਲੱਚਰਤਾ ਫੈਲਾ ਰਹੇ ਨੇ, ਗੰ- ਇੰਨੀ ਅਸ਼ਲੀਲ ਵੀਡੀਓ, ਗੰਦੀਆਂ ਵੀਡੀਓ, ਉਹਨਾਂ ਤੋਂ ਕਿਉਂ ਨਹੀਂ ਬੋਲਦੇ ਤੁਸੀਂ ਜਾ ਕੇ ਹਨਾ? ਵੀ ਅਸੀਂ ਤਾਂ ਕੋਈ ਵੀ ਬੋਲੀ ਨਹੀਂ ਕੋਈ ਇਹੋ ਜਿਹੀ ਗੱਲ।
ਹੂੰ।
ਮੈਂ ਪੁੱਛਿਆ, ਕਹਿੰਦਾ ਫਿਰ ਇਹ ਤਾਂ ਨਾਰਮਲ ਜਿਹੀਆਂ ਗੱਲਾਂ ਨੇ। ਉਹਨੂੰ ਮਤਲਬ ਸ਼ਰਮ ਜਿਹੀ ਨਹੀਂ ਆਈ ਇਹ ਗੱਲ ਕਰਦੇ ਨੂੰ। ਮੈਂ ਵੀਰੇ ਕਹਿ ਕੇ ਉਹਨੂੰ ਗੱਲ ਕਹੀ, ਮੈਂ ਵੀਰੇ ਵੀ ਜੇ ਤੈਨੂੰ ਨਹੀਂ ਵੀਡੀਓ ਚੰਗੀ ਲੱਗੀ, ਚੰਗੀਆਂ ਨਹੀਂ ਲੱਗੀਆਂ ਗੱਲਾਂ, ਤੂੰ ਅੱਗੇ ਮੰਨ ਲਾ ਸਕਿਪ ਕਰ ਦਿੰਦਾ ਵੀਡੀਓ ਨੂੰ, ਲੰਘਾ ਦਿੰਦਾ ਵੀਡੀਓ ਨੂੰ ਹਨਾ, ਤੂੰ ਦੇਖ ਹੀ ਨਾ, ਨਵੀਂ ਕਮੈਂਟ ਕਰਨਾ ਜ਼ਰੂਰੀ ਆ।
ਹਾਂ ਹਾਂ। ਹੂੰ ਹੂੰ।
ਵੀ ਇਹ ਚੀਜ਼ ਹੁੰਦੀ ਆ ਕਮਲ, ਵੀ ਲੋਕ ਪਤਾ ਨਹੀਂ ਤਾਂ ਭਈ ਲੋਕਾਂ ਦੇ ਦਿਮਾਗ ਹੀ ਇਹੋ ਜਿਹੇ ਹੋ ਗਏ ਹਨਾ।
ਹੂੰ, ਸਹੀ ਗੱਲ ਆ।
ਇਹ ਗੱਲ ਮੈਨੂੰ ਨਹੀਂ ਸਮਝ ਨਹੀਂ ਲੱਗੀ ਵੀ ਦੇਖ ਜਾਂ ਤਾਂ ਐ ਹੋਵੇ ਵੀ ਬੰਦਾ ਆਪ ਵਾਲੇ ਸਿਆਣੇ ਬਣਦੇ ਨੇ। ਆਪਾਂ ਤਾਂ ਇਹ ਕਹਿਣੇ ਹੁੰਦੇ ਵੀਰੇ, ਜਿਹਨੂੰ ਵੀ ਕਿਸੇ ਨੂੰ ਮੰਨ ਲਓ ਕੋਈ ਵੀ ਚੀਜ਼ ਦੀ ਨੌਲੇਜ ਹੈ, ਸਾਨੂੰ ਉਹ ਚੀਜ਼ ਦਾ ਨਹੀਂ ਪਤਾ ਹੈਗਾ, ਮੈਨੂੰ ਕੋਈ ਗੁੱਸਾ ਨਹੀਂ ਵੀਰੇ, ਤੁਸੀਂ ਕਮੈਂਟ ਕਰਕੇ ਦੱਸ ਦਿਆ ਕਰੋ ਭੈਣੇ ਵੀ ਤੁਹਾਨੂੰ ਆਹ ਚੀਜ਼ ਦਾ ਨਹੀਂ ਪਤਾ ਹਨਾ, ਇਹਨੂੰ ਐ ਨਹੀਂ ਐ ਕਰ ਲਓ ਹਨਾ, ਪੂਰਾ ਗੁੱਸਾ ਨਹੀਂ ਲੱਗਦਾ ਆਪਾਂ ਨੂੰ ਤਾਂ।
ਹੂੰ। ਹੂੰ। ਹੂੰ।
ਵੀ ਆਪਾਂ ਨੂੰ ਵਾਲਾ ਨੌਲੇਜ ਹੀ ਦੇ ਰਿਹਾ, ਚੰਗੀ ਗੱਲ ਹੀ ਦੱਸ ਰਿਹਾ ਨਾ।
ਹਾਂ, ਸਹੀ ਗੱਲ ਆ ਭੈਣੇ। ਹੂੰ ਹੂੰ
ਤੇ ਹੁਣ ਜਿਵੇਂ ਆਪਾਂ ਸਾਰੇ ਵੀਰਾਂ ਨੂੰ ਹੀ ਕਹਿਣਾ ਬਈ ਲਾਈਟ ਦੇ ਕੱਟ ਬਹੁਤ ਜ਼ਿਆਦਾ ਲੱਗ ਰਹੇ ਨੇ ਹਨਾ, ਜਿਹਦੇ ਚੱਲ ਪਸ਼ੂ ਰੱਖੇ ਨੇ, ਕਿਉਂਕਿ ਇੱਕ ਅੱਧੇ ਪਸ਼ੂ ਨੂੰ ਤਾਂ ਕਮਲ ਅਗਲਾ ਆਂਢੀ ਗੁਆਂਢੀ ਦੋ ਬਾਲਟੀਆਂ ਲੈ ਕੇ ਵੀ ਪਿਆ ਦੂਗਾ।
ਹੂੰ
ਜੇ ਆਪਣੇ ਘਰੇ ਪਾਣੀ ਖਤਮ ਹੋ ਜਾਵੇ, ਇੰਨੀਆਂ ਤਾਂ ਵਿਚਾਰੀਆਂ ਨੂੰ ਪਾਣੀ ਪਿਆਉਣਾ ਵੀ ਔਖਾ ਗਾ।
ਸਹੀ ਗੱਲ ਆ। ਹਾਂ, ਇਹ ਹੁਣ ਕਣਕ ਕਰਕੇ ਨਾ।
ਰਾਤ ਮੈਨੂੰ ਸੌਂ ਲੱਗੇ ਬਾਰਾਂ ਵੱਜ ਗਏ ਦੇ ਲਾ, ਰੋਟੀ ਮੈਂ ਬਾਰਾਂ ਵਜੇ ਖਾਧੀ ਆ।
ਹੂੰ
ਕਿਉਂ ਮੈਨੂੰ ਐਸੀ ਵੀ ਇਹ ਵਿਚਾਰੀਆਂ ਵੀ ਨਾਲ ਤਾਂ ਮੱਛਰ ਖਾ ਰਿਹਾ, ਇੱਕ ਤਿਹਾਈਆਂ ਸੀਗੀਆਂ।
ਤਿਹਾਈਆਂ ਸੀ।
ਫਿਰ ਅਸੀਂ ਗਿਆਰਾਂ ਵਜੇ ਵਿਚਾਰੇ ਕਿਸੇ ਨੂੰ ਪੁੱਛ ਪੁੱਛ ਕੇ, ਪਹਿਲਾਂ ਤਾਂ ਉਹ ਜਿਹੜੇ ਟੈਂਟਾਂ ਵਾਲੇ ਹੁੰਦੇ ਨੇ ਵੀਰ, ਉਹਨਾਂ ਤੋਂ ਕਿਰਾਏ ਤੇ ਜਨਰੇਟਰ ਲਏ।
ਹੂੰ
ਦਿੱਕਤ ਇਹ ਆ ਗਈ ਕਿ ਸਾਡਾ ਜਨਰੇਟਰ ਮੱਚ ਗਿਆ। ਉਹ ਤਾਂ ਇੰਨਾ ਸ਼ੁਕਰ ਵੀ ਘਰ ਨੂੰ ਉਹਦੇ ਅੱਗ ਲੱਗਣੋਂ ਬਚ ਗਈ।
ਮੱਚ ਗਿਆ। ਇਹ ਹੁਣ ਕਣਕ ਕਰਕੇ ਵੀ ਕੱਟ ਲਾਇਆ ਕਰਨਗੇ।
ਲਾਉਂਦੇ ਨੇ ਕਮਲ, ਸਵੇਰੇ ਨੌ ਵਜੇ ਕੱਟ ਲੈਂਦੇ ਨੇ, ਸ਼ਾਮ ਨੂੰ ਛੇ ਵਜੇ ਲਾਈਟ ਆਉਂਦੀ ਆ। ਉਸ ਕਰਕੇ ਆਪਾਂ ਫਿਰ ਅੱਜ ਜਨਰੇਟਰ ਛੱਡੇ ਹੀ ਨਹੀਂ ਵੀ ਚੱਲ ਕਮਲ ਕੁਛ ਨਹੀਂ ਹੁੰਦਾ, ਚੱਲ ਕਿਰਾਇਆ ਪੈ ਜਾਊਗਾ ਤਿੰਨ ਦਿਨ ਹਨਾ, ਵੀ ਜਿੰਨਾ ਚਿਰ ਆਪਣਾ ਜਨਰੇਟਰ ਨਹੀਂ ਆਉਂਦਾ ਉਨਾ ਚਿਰ ਰੱਖ ਲਓ।
ਹੂੰ ਹਾਂ।
ਕਿਉਂ ਦਿੱਕਤ ਆਉਂਦੀ ਨੇ ਤਾਂ ਬੇਜ਼ਬਾਨ ਨੇ ਵਿਚਾਰੀਆਂ ਹਨਾ, ਭੁੱਖੀਆਂ ਤੇਈਆਂ।
ਇੱਕ ਇੱਕ ਭਰਾ ਦਾ ਹੋਰ ਕਮੈਂਟ ਹੈਗਾ ਵੀ ਸਾਡੀ ਮੱਝ ਸੱਤ ਮਹੀਨੇ ਦੀ ਗੱਭਣ ਆ, ਵੀ ਲਿੱਸੀ ਆ, ਉਹਦੇ ਲਈ ਖੁਰਾਕ ਵੀ ਕੀ ਪਾਉਣੀ ਚਾਹੀਦੀ ਆ?
ਹੂੰ। ਆ ਦੇਖ ਕਮਲ, ਉਹ ਦੱਸਿਆ ਤਾਂ ਹੈਗਾ ਵੀ ਜਿਵੇਂ ਮੰਨ ਕੇ ਚੱਲੋ ਇਹ ਚੀਜ਼ ਤੁਸੀਂ ਕਰਕੇ ਤਾਂ ਦੇਖੋ ਹਨਾ।
ਵੀ ਉਹੀ ਚੀਜ਼। ਹਾਂ, ਵੀ ਸੱਤ ਮਹੀਨਿਆਂ ਦੀ ਗੱਭਣ ਆ।
ਹਾਂ, ਉਹ ਬਾਕੀ ਮੈਡੀਕਲ ਤੋਂ ਮਾੜਾ ਮੋਟਾ ਪੁੱਛ ਕੇ ਦੇ ਦੇਣਗੇ ਦਵਾਈ, ਐਡੀ ਗੱਲ ਨਹੀਂ ਹੁੰਦੀ।
ਜਿਵੇਂ ਇੱਕ ਆਪਾਂ ਲੇਟੀ ਵਾਲੀ।
ਬਾਕੀ ਇਹ ਚੀਜ਼ ਮੈਂ ਜ਼ਰੂਰ ਦੱਸਣੀ ਕਿਉਂਕਿ ਨੂਣ ਦਾ ਤਾਂ ਕੋਈ ਨੁਕਸਾਨ ਨਹੀਂ ਹੈਗਾ। ਨੂਣ ਜਿਵੇਂ ਪਾਣੀ ਦੇ ਵਿੱਚ ਪਿਆ, ਜਿਵੇਂ ਪਸ਼ੂ ਨੂੰ ਤੇਲ ਲੱਗੂਗੀ ਉਹਨੂੰ ਭੁੱਖ ਵੀ ਲੱਗੂਗੀ।
ਹਾਂ, ਨਾ ਜਿਵੇਂ ਆਪਾਂ ਭੁੱਖ ਲੱਗੂ, ਆਪਾਂ ਇੱਕ ਕਮੈਂਟ ਪਿਛਲੀ ਵੀਡੀਓ 'ਚ ਇਹ ਕਿਹਾ ਸੀ ਵੀ ਕੱਚੀ ਲੇਟੀ ਪਾ ਦਿਆ ਕਰੋ ਹਨਾ। ਉਹ ਕਿਸੇ ਨੇ ਕਮੈਂਟ ਕੀਤਾ ਵੀ ਦੀਦੀ ਕੱਚੀ ਲੱਟੀ ਲੇਟੀ ਗੋਹੇ ਰਾਹੀਂ ਕੱਢ ਦਿੰਦੇ ਆ।
ਹਾਂ ਹਾਂ ਹਾਂ। ਨਾ ਦਲੀਆ ਕਰਾਇਆ ਹੋਊਗਾ ਫਿਰ ਤਾਂ ਨਹੀਂ ਕੱਢਦੀਆਂ।
ਅੱਛਾ, ਠੀਕ ਹੈ।
ਜਿਵੇਂ ਆਪਾਂ ਜਿਵੇਂ ਆਪਾਂ ਕਹਿੰਦੇ ਨੇ ਵੀ ਬੱਕਲੀਆਂ ਪਾਉਣੇ ਹੁੰਦੇ ਆਪਾਂ ਪਸ਼ੂਆਂ ਨੂੰ, ਉਹ ਤਾਂ ਮੰਨ ਲਓ ਜੇ ਸਾਫ਼ ਕਣਕ ਪਾਉਣਾ ਤਾਂ ਕੱਢਣਗੀਆਂ ਹੀ ਕੱਢਣਗੀਆਂ।
ਹੂੰ
ਜੇ ਆਪਾਂ ਬਰੀਕ ਦਲੀਆ ਕਰਾਇਆ ਹੋਇਆ ਉਹ ਨਹੀਂ ਕੱਢਦੀਆਂ ਹੈਗੀਆਂ ਕਮਲ।
ਠੀਕ ਹੈ।
ਫਿਰ ਉਹ ਮੰਨ ਕੇ ਚੱਲ ਫਿਰ ਲੀਵਰ 'ਚ ਉਹ ਆ ਗਈ ਨਾ ਨੁਕਸ ਹੈਗੀ, ਤਾਂ ਹੀ ਕੱਢ ਰਹੀਆਂ ਨੇਗੀਆਂ ਵੀ ਲੀਵਰ ਟੋਨਿਕ ਥੋੜਾ ਥੋੜਾ।
ਠੀਕ ਹੈ ਭੈਣੇ। ਹਾਂ ਵੀ।
ਤੇ ਇੱਕ ਮੰਨ ਲਓ ਮਿੱਠਾ ਸੋਡਾ, ਚਾਹੇ ਸੌ ਗ੍ਰਾਮ ਪਾਣੀ ਦੇ ਵਿੱਚ ਜ਼ਰੂਰ ਪਾਉਣਾ ਚਾਹੀਦਾ ਮਿੱਠਾ ਸੋਡਾ, ਉਹਦਾ ਕੋਈ ਨੁਕਸਾਨ ਨਹੀਂ ਹੈਗਾ। ਉਹ ਅੰਦਰੋਂ ਸਰੀਰ ਨੂੰ ਸਹੀ ਕਰਦਾ ਨਾਲ ਤਾਂ ਪਸ਼ੂਆਂ ਦੇ।
ਠੀਕ ਹੈ।
ਇੱਕ ਨਮਕ ਚਾਹੇ ਡੇਲੀ ਨਹੀਂ ਪੀਂਦੇ ਆਪਣੇ ਪਸ਼ੂ, ਦੂਜੇ ਦਿਨ ਪਾ ਦਿਓ, ਕਿ ਉਹਨਾਂ ਨੂਣ ਦੇ ਨਾਲੇ ਨਾਲ ਤਾਂ ਭੁੱਖ ਲੱਗੂਗੀ।
ਠੀਕ ਹੈ।
ਜਿਵੇਂ ਹੁਣ ਆਪਾਂ ਹੀ ਆਪਾਂ ਨਮਕੀਨ ਚੀਜ਼ ਕੋਈ ਖਾ ਲੈਂਦੇ, ਆਪਾਂ ਨੂੰ ਤੇਹ ਕਿੰਨੀ ਲੱਗਦੀ ਆ, ਜੇ ਨੂਣ ਵਾਲਾ ਪਾਣੀ ਪੀਣਗੇ ਉਹਨਾਂ ਨੂੰ ਤੇਹ ਜ਼ਿਆਦਾ ਲੱਗੂਗੀ।
ਹੂੰ ਤੇ ਕਿੰਨੀ ਲਾਣੀ, ਸਹੀ ਗੱਲ।
ਇਹਨਾਂ ਦਾ ਅੰਦਰੋਂ ਜਿਵੇਂ ਆਪਾਂ ਫਿਲਟਰ ਕਹਿੰਦੇ ਨੇ, ਉਹ ਚੀਜ਼ ਸਾਫ਼ ਹੋਊਗੀ ਹੈ ਨਾ, ਜ਼ਿਆਦਾ ਸਾਫ਼ ਹੋਊਗੀ।
ਠੀਕ ਹੈ ਭੈਣੇ। ਹੂੰ ਸਹੀ ਗੱਲ ਆ।
ਕਿਉਂਕਿ ਮੇਰਾ ਤਾਂ ਤਜਰਬਾ ਜਿੰਨਾ ਕੁ ਜਿਵੇਂ ਮੈਂ ਆਪਦੇ ਪਸ਼ੂਆਂ ਦਾ ਮੰਨ ਲਓ ਧਿਆਨ ਰੱਖਦੀ ਹਾਂ, ਉਹ ਚੀਜ਼ ਮੈਂ ਬੋਲ ਦਿੰਦੀ ਹਾਂ ਹਨਾ।
ਹੂੰ ਹੂੰ ਹੂੰ
ਆਪਾਂ ਤਾਂ ਇਹ ਚੀਜ਼ ਕਹਿੰਦੇ ਨਹੀਂ ਨਾ ਤਾਂ ਆਪਾਂ ਵਿਦਵਾਨ ਆਗੇ, ਜਿਵੇਂ ਵਿੱਚ ਚਲੋ ਆ ਜਾਂਦੇ ਨੇਗੇ। ਮੈਨੂੰ ਕਿਸੇ ਦਾ ਗੁੱਸਾ ਨਹੀਂ ਹੈਗਾ, ਤੁਸੀਂ ਦੱਸ ਦਿਆ ਕਰੋ ਵੀ ਬਸ ਭੈਣੇ ਵੀ ਆਹ ਗੱਲ ਐਵੇਂ ਨਹੀਂ, ਤੁਸੀਂ ਐਂ ਕਰ ਲਓ, ਤੁਹਾਡੇ ਪਸ਼ੂ ਇਹਦੇ ਨਾਲ ਜ਼ਿਆਦਾ ਵਧੀਆ ਹੋ ਜਾਣਗੇ।
ਹੂੰ
ਮੈਨੂੰ ਤਾਂ ਉਹ ਚੀਜ਼ ਨਾਲ ਖੁਸ਼ੀ ਮਿਲਦੀ ਹੈ ਵੀ ਕੋਈ ਮੈਨੂੰ ਰਾਏ ਦੇ ਰਿਹਾ ਹਨਾ।
ਹਾਂ, ਸਹੀ ਗੱਲ ਆ। ਹਾਂ, ਕਿਉਂਕਿ ਕੋਈ ਚੀਜ਼ ਆਪਾਂ ਨੂੰ ਨਹੀਂ ਪਤਾ ਹੁੰਦੀ, ਚਲੋ ਤੁਹਾਨੂੰ ਪਤਾ ਹੁੰਦੀ ਹੈ ਨਾ।
ਨਹੀਂ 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 ਪਤਾ ਹੁੰਦੀ, ਜ਼ਰੂਰੀ ਨਹੀਂ ਹੁੰਦਾ ਕਮਲ ਵੀ ਚਲੋ ਮੰਨ ਕੇ ਚੱਲੋ ਵੀ ਆਪ ਕਈ ਵਾਰੀ ਇਹ ਚੀਜ਼ ਹੁੰਦੀ ਹੈ, ਜਿਵੇਂ ਤੂੰ ਚੱਲ ਡਰਾਈਵਰੀ ਤੂੰ ਵੀ ਕਰਦਾ ਹਨਾ, ਤੇ ਚਲੋ ਡਰਾਈਵਰੀ ਮੈਨੂੰ ਵੀ ਆਉਂਦੀ ਆ, ਮੈਨੂੰ ਤਾਂ ਉਨੀ ਚੀਜ਼ ਆਉਂਦੀ ਨੀ, ਤੈਨੂੰ ਵੱਧ ਨੌਲੇਜ ਆ, ਤੂੰ ਮੈਨੂੰ ਦੱਸ ਸਕਦਾ ਵੀ ਇਹ ਭੈਣੇ ਐ ਨਹੀਂ ਐ ਐ ਚੀਜ਼ ਹੋਊਗੀ ਹਨਾ।
ਹੂੰ ਵੱਧ ਨੌਲੇਜ ਆ। ਇਹ ਤਾਂ ਗੱਲ ਹੈਗੀ ਆ।
ਵੀ ਆਪਾਂ ਕਹਿੰਦੇ ਵੀ ਜਿਹਨੂੰ ਵੀ ਪਸ਼ੂਆਂ ਬਾਰੇ, ਸਾਨੂੰ ਤਾਂ ਟਾਈਮ ਹੀ ਥੋੜਾ ਹੋਇਆ ਵਿੱਚ ਤਾਂ ਵਿਚਾਰਿਆਂ ਨੂੰ ਵੀਹ ਵੀਹ ਸਾਲ ਪਿੱਛੋਂ ਮੰਨ ਲਓ ਵੀ ਪਸ਼ੂ ਰੱਖੇ ਹੋਏ ਨੇਗੇ, ਠੀਕ ਆ, ਬਜ਼ੁਰਗਾਂ ਤੋਂ ਲਾ ਕੇ ਵੀ ਆਪਦਾ ਨਹੀਂ ਛੱਡਿਆ ਇਹ ਕਾਰੋਬਾਰ ਕੀਤਾ।
ਹੂੰ ਹੂੰ ਸਹੀ ਗੱਲ ਆ ਭੈਣੇ। ਹੂੰ ਹੂੰ
ਤੇ ਬਾਕੀ ਬਈ ਆਪਣਾ ਤਾਂ ਕੀਤਾ ਗਾ, ਆਪਾਂ ਤਨੋਂ ਮਨੋਂ ਇਹ ਕੰਮ ਕਰਦੇ ਆ ਹਨਾ, ਤੇ ਵੀ ਚਲੋ ਆਪਾਂ ਨੂੰ ਇਹ ਚੀਜ਼ ਨਾਲ ਫਰਕ ਨਹੀਂ ਪੈਂਦਾ, ਕੋਈ ਕੁਛ ਮਰਜ਼ੀ ਕਹੀ ਜਾਵੇ।
ਹੂੰ ਹੂੰ। ਅੱਜ ਤਾਂ ਤੂੰ ਆਹ ਮੌਸਮ ਕਰਕੇ ਲੇਟ ਹਨਾ, ਥੋੜਾ ਲਾਈਟ ਲੂਟ ਵਗ ਜਾਂਦੀ ਆ।
ਲੇਟ ਕਮਲ ਲਾਈਟ ਨਹੀਂ ਆਈ ਨਾ, ਲਾਈਟ ਕਰਕੇ ਜੇ ਹੁਣ ਜਨਰੇਟਰ ਪਹਿਲਾਂ ਹੁੰਦਾ, ਮੈਂ ਦੇਖੀ ਕਿ ਵੀ ਚੱਲ ਹੁਣ ਆਜੂ ਹੁਣ ਆਜੂ, ਵੀ ਚੱਲ ਕਾਹਨੂੰ ਜਨਰੇਟਰ, ਫਿਰ ਉਹ ਖੜਕਾ ਜ਼ਿਆਦਾ ਹੋਣ ਲੱਗ ਜਾਂਦਾ।
ਹੂੰ। ਖੜਕਾ ਜ਼ਿਆਦਾ।
ਠੀਕ ਹੈ, ਇਹ ਚੀਜ਼ ਹੁੰਦੀ ਹੈ ਵੀ ਚੱਲ ਦੇਖੀ ਕਿ ਉਹ ਲਾਈਟ ਆਈ ਨਹੀਂ, ਹੁਣ ਮੈਂ ਪਾਣੀ ਉਹ ਲਾਇਆ ਹੋਇਆ ਟੱਬ, ਉਧਰ ਪੀ ਜਾਂਦੀਆਂ ਨੇ ਮੱਝਾਂ ਪਾਣੀ।
ਹੂੰ, ਠੀਕ ਆ।
ਤੇ ਬਾਕੀ ਜੇ ਟਾਈਮ ਰਿਹਾ ਤੇ ਮੈਨੂੰ ਤਾਂ ਹੁਣ ਲੱਗਦਾ ਨਹੀਂ ਵੀ ਉਹ ਤੇਲ ਵਾਲਾ ਟਾਈਮ ਹੁਣ ਰਹਿਣਾ ਨਹੀਂ, ਕਿਉਂ ਹਨੇਰਾ ਜ਼ਿਆਦਾ ਹੋ ਜਾਊਗਾ, ਫਿਰ ਰੋਟੀ ਪਾਣੀ ਦਾ ਵੀ ਕਰਨਾ ਗਾ।
ਹੂੰ, ਹਨੇਰਾ ਜ਼ਿਆਦਾ। ਹੂੰ, ਕੋਈ ਨਾ, ਉਹਦਾ ਆਪਾਂ ਇਹਨਾਂ ਨੂੰ ਕੱਲ੍ਹ ਵਾਲੀ ਵੀਡੀਓ 'ਚ ਦਿਖਾ ਦਾਂਗੇ।
ਕੱਲ ਵਾਲੀ ਵੀਡੀਓ 'ਚ ਤੁਹਾਨੂੰ ਮੈਂ ਸਵੇਰੇ ਸਵੇਰੇ ਕਰੂੰ ਇਹਨਾਂ ਦੇ ਸਾਰੇ ਤੇਲ ਤੂਲ ਸਾਰਾ ਲਾਵਾਂਗੇ, ਉਸ ਤੋਂ ਬਾਅਦ ਦਿਖਾਵਾਂਗੇ ਆਪਾਂ।
ਹੂੰ ਹੂੰ।
ਤੇ ਵੀਰ ਬਣ ਕੇ ਵੀ ਵੀਡੀਓ ਨੂੰ ਹਨਾ ਜਿਵੇਂ ਤੁਸੀਂ ਪਿਆਰ ਦਿੰਦੇ ਹੋ ਐਵੇਂ ਪਿਆਰ ਦਿੰਦੇ ਰਹੋ।
ਠੀਕ ਹੈ।
ਜਿਹੜੇ ਵੀ ਲੋਕ ਐਦਾਂ ਦੇ ਕੋਈ ਵਿਦਵਾਨ ਆ ਜਾਂਦੇ ਨੇ ਹਨਾ, ਤੇ ਉਹਨਾਂ ਨੂੰ ਮੇਰਾ ਤਾਂ ਇਹੀ ਹੈ ਵੀ ਚਲੋ ਕੋਈ ਨਾ, ਉਹਨਾਂ ਦੀ ਆਪਦੀ ਸੋਚ ਆ ਹਨਾ, ਮੇਰੀ ਆਪਦੀ ਸੋਚ ਹੈਗੀ ਨਾ, ਆਪਾਂ ਨੀ ਜਵਾਬ ਦਿੰਦੇ, ਚਲੋ ਉਹਨਾਂ ਦੀ ਜਿੰਨੀ ਕੁ ਸੋਚ ਆ ਉਵੇਂ ਬੋਲ ਦਿੰਦੇ ਨੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ ਨਾ ਇਹ ਚੀਜ਼ ਨਾਲ।
ਵੀ ਆਪਾਂ ਨੂੰ ਤਾਂ ਜਵਾਬ ਦੇਣ ਦੀ ਲੋੜ ਹੀ ਨਹੀਂ, ਆਪਾਂ ਨੂੰ ਤਾਂ ਲੋੜ ਹੀ ਨਹੀਂ। ਹੂੰ।
ਤੇ ਆਪਾਂ ਤਾਂ ਆਪਦੇ ਪਸ਼ੂਆਂ ਦੀ ਜਿਵੇਂ ਸਾਂਭ ਸੰਭਾਲ ਕਰਦੇ ਹਾਂ, ਆਪਦੇ ਤਨੋਂ ਮਨੋਂ ਕਰਦੇ ਹਾਂ।
ਠੀਕ ਹੈ ਭੈਣੇ।
ਹੁਣ ਆਪਾਂ ਤਾਂ ਆਪਦਾ ਕੰਮ ਜਾਰੀ ਰੱਖਿਆ ਹੋਇਆ ਹੈਗਾ ਨਾ, ਤੇ ਹੁਣ ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਹੁਣ ਵਾਢੀ ਕਣਕ ਦਾ ਕੰਮ ਛਿੜ ਜੂਗਾ, ਉਦੋਂ ਵੀ ਖਿੱਚਵਾਂ ਹੋ ਜੂਗਾ ਕੰਮ ਜ਼ਿਆਦੇ ਜ਼ਿਆਦੇ ਹੋ ਜੂ, ਕਿਉਂ ਹੁਣ ਸਬਜ਼ੀ ਵੀ ਲੱਗਣ ਲੱਗ ਗਈ ਕਮਲ ਆਪਣੇ ਖੇਤ।
ਹੂੰ। ਖਿੱਚਵਾਂ ਹੋ ਜਾਊਗਾ। ਹੂੰ।
ਤੇ ਇੱਕ ਮੈਂ ਚਾਰ ਦਾ ਕਰਨਾ ਕੰਮ, ਉਹ ਵੀ ਕਰਨਾ ਹਜੇ, ਕੰਮ ਮੈਨੂੰ ਬਾਹਲੇ ਹੋ ਗਏ, ਕਦੇ ਨਿੱਕੀ ਜਿਹੀ ਜਿੰਦ ਸੌ ਸਿਆਪੇ ਵਾਲਾ ਕੰਮ ਹੋਇਆ ਪਿਆ ਗਾ, ਕੀ ਕਰਾਂ ਹੁਣ ਮੈਂ।
<laughs> ਇਹ ਮਤਲਬ ਕਈ ਵਿੱਚ ਲੋਕ ਕਹਿੰਦੇ ਹਨਾ ਵੀ ਮਤਲਬ ਜਿਹੜੀ ਕਾਰਗਿਲ ਫੀਡ ਆ, ਉਹਦੇ ਨਾਲ ਵੀ ਪਸ਼ੂ ਜ਼ਿਆਦਾ ਰਿਪੀਟ ਹੁੰਦੇ ਨੇ।
ਆਪਾਂ ਨਹੀਂ ਕਮਲ ਹੱਦੋਂ ਵੱਧ ਨਾ ਨਾ ਪਾਓ। ਜੇ ਆਪਣਾ ਪਸ਼ੂ ਮੰਨ ਕੇ ਚੱਲ ਪੰਜ ਕਿਲੋ ਦੁੱਧ ਦਿੰਦਾ, ਉਹਨਾਂ ਨੇ ਦੱਸਿਆ ਹੋਇਆ ਵੀ ਢਾਈ ਕਿਲੋ ਮਗਰ ਇੱਕ ਕਿਲੋ ਫੀਡ ਪਾਉਣੀ ਆ। ਜੇ ਆਪਾਂ ਹੁਣ ਨਜਾਇਜ਼ ਪਾਵਾਂਗੇ ਫਿਰ ਉਹ ਤਾਂ ਚੀਜ਼ ਹੋਊਗੀ ਨਾ।
ਹੂੰ।
ਜੇ ਹੁਣ ਮੰਨ ਲਓ ਜਿਹੜੇ ਇਹ ਚੀਜ਼ ਦਾ ਧਿਆਨ ਰੱਖਿਆ ਕਰੋ, ਜਿਵੇਂ ਆਪਾਂ ਕਾਰਗਲ ਫੀਡ ਪਾਉਣੇ ਆ, ਆਪਾਂ ਕਹਿੰਦੇ ਨਾ ਤੇਜ਼ਾਬ ਬਣ ਗਿਆ, ਠੀਕ ਹੈ, ਜੇ ਪਸ਼ੂ ਜ਼ਿਆਦਾ ਹੱਦੋਂ ਵੱਧ ਪੀਲਾ ਪਿਸ਼ਾਬ ਕਰਦਾ ਤਾਂ ਉਹ ਤੇਜ਼ਾਬ ਦੀ ਪ੍ਰੋਬਲਮ ਆ, ਫੀਡ ਘਟਾ ਦਿਓ।
ਹੂੰ। ਠੀਕ ਹੈ, ਮਤਲਬ ਉਹ ਫੀਡ ਕਾਰਨ ਹੁੰਦਾ।
ਇਹ ਫੀਡ ਕਾਰਨ ਹੁੰਦਾ ਵੀ ਉਹ ਇਹ ਚੀਜ਼ ਪਸ਼ੂ ਦਾ ਅੰਦਰੋਂ ਇਹ ਸਰੀਰ ਨੂੰ ਨਾ ਕਮਲ, ਜਿਵੇਂ ਆਪਾਂ ਦੁੱਧ ਨਿਚੋੜਨ ਵਾਲਾ ਕੰਮ ਹੋ ਜਾਂਦਾ, ਹੱਡ ਨਿਕਲਣੇ ਸ਼ੁਰੂ ਹੋ ਜਾਂਦੇ ਨੇ ਪਸ਼ੂ ਦੇ।
ਵੀ ਉਹ ਨਿਚੋੜ ਦਿੰਦੀ ਆ ਜਮਾ।
ਐਨੀ ਨਾ ਪਾਓ, ਆਪਾਂ ਤਾਂ ਦੁੱਧ ਲੈਣਾ ਪਸ਼ੂ ਤੋਂ, ਪਰ ਪਸ਼ੂ ਦੀ ਸਿਹਤ ਵੀ ਆਪਾਂ ਦੇਖਣੀ ਆ ਨਾ, ਕੱਲਾ ਦੁੱਧ ਵੀ ਲੈਣਾ।
ਹੂੰ, ਸਹੀ ਗੱਲ ਭੈਣੇ।
ਹੁਣ ਆਪਾਂ ਤਿੰਨ ਇੱਕ ਵੀਰ ਨੇ ਸੱਚੋ ਗਲਤ ਸਮਝ ਲਿਆ ਸੀ, ਮੈਂ ਕਿਹਾ ਸੀ ਵੀ ਵੀਰੇ ਅਸੀਂ ਮੱਕੀ ਬੀਜਣੀ, ਹੁਣ ਵੀਰੇ ਅਸੀਂ ਚਾਰ ਵਾਸਤੇ ਨਹੀਂ ਬੀਜਣੀ, ਉਹ ਕਹਿੰਦੇ ਸੀ ਭੈਣੇ ਵੀ ਪਤਾ ਨਹੀਂ ਕਾਹਦਾ ਚਾਰ ਆ ਵੀ ਬੈਟਰ ਹੈਗਾ ਉਹ ਪਾਓ। ਵੀਰੇ ਅਸੀਂ ਚਾਰ ਵਾਸਤੇ ਨਹੀਂ, ਅਸੀਂ ਤਾਂ ਹਰੇ ਕੱਖ ਵੱਢਣ ਵਾਸਤੇ ਮੱਕੀ ਬੀਜਣੀ ਹੈ।
ਹੂੰ। ਹੂੰ, ਵੀ ਆਪਾਂ ਤਾਂ ਉਦਾਂ ਹਰਾ ਹੀ ਪਾਉਣਾ ਗਾ।
ਤਿੰਨ ਤਿੰਨ ਕਿੱਲੇ, ਹਾਂ ਦੋ ਤਿੰਨ ਕਿੱਲੇ ਉਹ ਇਹਨਾਂ ਵਾਸਤੇ ਲੈ ਲਏ ਠੇਕੇ ਤੇ, ਦੋ ਕਿੱਲੇ ਤਿੰਨ ਕਿੱਲੇ ਲੈ ਲਏ ਆਪਾਂ।
ਠੀਕ ਆ ਭੈਣੇ। ਠੀਕ ਆ।
ਹੂੰ।
ਤੇ ਜੇ ਬਾਕੀ ਸਾਰਿਆਂ ਨੂੰ ਵੀਡੀਓ ਵਧੀਆ ਲੱਗਦੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ।
ਇੱਕ ਵੀਰੇ ਸੱਚੀ ਕੋਈ ਇਹੀ ਦਿੱਕਤ ਆ ਵੀ ਹਨੇਰਾ ਹੋ ਜਾਂਦਾ ਗਾ, ਕੰਮ ਕਰਦੇ ਹਨੇਰਾ ਜੀ ਤਾਂ ਕਰਦਾ ਵੀ ਦਿਨੇ ਵੀਡੀਓ ਬਣਾ ਲਈਏ ਹਨਾ ਮੱਝਾਂ 'ਚ, ਤੇ ਵੀ ਟਾਈਮ ਟਾਈਮ ਨਾਲ ਵੀਡੀਓ ਬਣ ਜੇ, ਪਰ ਜਦੋਂ ਤੁਹਾਨੂੰ ਪਤਾ ਨਾ ਕੰਮ ਉਧਰੋਂ ਵੀ ਕੰਮ ਤੋੜ ਤੋੜ ਖਾਂਦੇ ਨੇ, ਹੁਣ ਦਿਮਾਗ 'ਚ ਉਹ ਗੱਲ ਚ ਘੁੰਮੀ ਜਾਂਦੀ ਆ ਵੀ ਛੇਤੀ ਛੇਤੀ ਮੱਝਾਂ ਦਾ ਕੰਮ ਨਿਬੇੜਾਂ ਤੇ ਫਿਰ ਮੈਂ ਉੱਧਰ ਜਾਵਾਂ।
ਹੂੰ, ਹਨੇਰਾ ਹੋ ਜਾਂਦਾ ਹੈਗਾ।
ਵੀ ਜਿੰਨੀਆਂ ਵੀ ਮੇਰੀਆਂ ਭੈਣਾਂ ਵੀਡੀਓ ਪਾਉਂਦੀਆਂ ਨੇ ਭਰਾ ਪਾਉਂਦੇ ਨੇ, ਸਾਰਿਆਂ ਨੂੰ ਵੀਰੇ ਇੰਨਾ ਹੀ ਪਿਆਰ ਦਿਆ ਕਰੋ ਵੀਡੀਓ 'ਚ ਹਨਾ, ਕਿਉਂਕਿ ਅਗਲੇ ਦੇ ਨਾਲ ਤਾਂ ਜਿਹੜਾ ਕੋਈ ਕਿੱਤਾ ਕਰਦਾ ਗਾ ਉਹਨੂੰ ਵਿਚਾਰੇ ਨੂੰ ਹੌਸਲਾ ਮਿਲਦਾ ਹਨਾ।
ਹੂੰ। ਇੰਨੀ ਪਿਆਰ ਦਿਆ ਕਰੋ।
ਕੋਈ ਨਵਾਂ ਕੰਮ ਸ਼ੁਰੂ ਕਰਦਾ ਵੀਰੇ, ਉਹਨੂੰ ਵੀ ਹੌਸਲਾ ਦਿਆ ਕਰੋ।
ਹੂੰ
ਚੱਲ ਆਪਣਾ ਕੀ ਜਾਂਦਾ, ਆਪਾਂ ਇੱਕ ਕਮੈਂਟ ਹੀ ਕਰਨਾ ਤੇ ਠੀਕ ਹੈ, ਅਗਲੇ ਦੀ ਵੀਡੀਓ ਸ਼ੇਅਰ ਕਰਨੀ ਆ, ਕਿਸੇ ਦੀ ਇਹਦੇ ਵਿੱਚ ਮਦਦ ਹੁੰਦੀ ਆ, ਕਿਸੇ ਨੂੰ ਹੌਸਲਾ ਮਿਲਦਾ ਗਾ, ਤੇ ਉਹਦੇ ਲਈ ਹੋਰ ਆਪਣੇ ਲਈ ਖੁਸ਼ੀ ਦੀ ਗੱਲ ਕੀ ਹੋ ਸਕਦੀ ਹੈ।
ਹੂੰ ਇਹ ਜਿਵੇਂ ਭੈਣੇ ਆਪਾਂ ਇੱਕ ਸਬਜ਼ੀ ਲਈ ਸੀ ਨਾ, ਚਲੋ ਆਪਾਂ ਸਬਜ਼ੀ ਅੱਜ ਤੋੜ ਕੇ ਲਿਆਂਦੀ ਆ ਵੀ ਆਪਾਂ ਨੂੰ ਖੁਸ਼ੀ ਹੋਈ, ਖੁਸ਼ੀ ਹੋਈ ਹੈ ਨਾ।
ਮੈਨੂੰ ਬਹੁਤ ਖੁਸ਼ੀ ਹੋਈ, ਬਾਹਲੀ ਖੁਸ਼ੀ ਹੋਈ।
ਪਰ ਇੱਕ ਚੀਜ਼ ਵੈਸੇ ਆਪਾਂ ਦੁਖੀ ਵੀ ਹੁੰਦੇ ਜਦੋਂ ਆਪਾਂ ਕਿਸੇ ਨੂੰ ਵੇਚਦੇ ਹਾਂ, ਅੱਗੋਂ ਅਗਲਾ ਖੁਸ਼ ਹੋ ਕੇ ਲੈਂਦਾ ਜਾਂ ਨਹੀਂ।
ਹਾਂ, ਮੈਂ ਤੈਨੂੰ ਆਹ ਗੱਲ ਦੱਸਦੀ ਹਾਂ ਤੈਨੂੰ ਅੱਜ ਵੀ ਸਾਡੇ ਗੁਆਂਢੀ ਵੀ ਮਿਸਤਰੀ ਲੱਗੇ ਹੋਏ ਨੇ, ਅਸੀਂ ਸਬਜ਼ੀ ਲੈ ਕੇ ਆਏ।
ਹਾਂ
ਅਸੀਂ ਕਿਹਾ ਵੀ ਭਾਈ ਚਲੋ ਜੇ ਸਬਜ਼ੀ ਆਪਾਂ ਕਹਿਣੀ ਹੁੰਦੇ ਆ, ਜੇ ਧੋਣ ਲੱਗੇ ਸਬਜ਼ੀ, ਚੱਲ ਧੋਤੀ ਮੈਂ ਸਬਜ਼ੀ, ਠੀਕ ਹੈ, ਚੰਗੀ ਤਰੀਕੇ ਨਾਲ ਸਾਫ਼ ਪਾਣੀ ਭਰਿਆ, ਮੈਂ ਧੋ ਕੇ ਟੋਕਰੇ ਦੇ ਵਿੱਚ ਗਿੱਲੇ ਕੱਪੜੇ 'ਚ ਰੱਖਤੀ, ਉਹ ਵੀ ਸਬਜ਼ੀ ਖਰਾਬ ਨਾ ਹੋਵੇ ਹਨਾ।
ਹਾਂ, ਖਰਾਬ ਨਾ ਹੋਵੇ।
ਨਾਲੇ ਗਾਹਕ ਜਿਹੜਾ ਕੋਈ ਵੀ ਲੈ ਕੇ ਜਾਊਗਾ ਉਹਦਾ ਮਨ ਨੂੰ ਸੰਤੁਸ਼ਟੀ ਮਿਲੇ ਵੀ ਕੱਚੇ ਕੱਚੇ ਕੱਦੂ ਘਰ ਦੀ ਸਬਜ਼ੀ ਲੈ ਕੇ ਆਏ ਆ। ਬਾਕੀ ਇਹ ਚੀਜ਼ ਆ ਆਰਗੈਨਿਕ ਹੈ ਨਾ।
ਹੂੰ ਹੂੰ
ਜਿਵੇਂ ਕਿਸੇ ਵੀਰ ਨੇ ਸਾਨੂੰ ਇਹ ਕਿਹਾ ਸੀ, ਕਹਿੰਦੇ ਭੈਣੇ ਵੀ ਨੂਨ ਦੀ ਸਪਰੇਅ ਕਰ ਦਿਓ ਤੁਸੀਂ, ਬਹੁਤ ਫਾਇਦਾ ਹੋਇਆ ਉਹਦਾ ਨਾ, ਸਬਜ਼ੀ ਬਹੁਤ ਸੋਹਣੀ ਲੱਗੀ ਆ। ਵੀ ਆਪਾਂ ਨੂੰ ਦੱਸਿਆ ਵੀਰੇ ਤੇਰਾ ਵੀ ਧੰਨਵਾਦ, ਵੀ ਰਾਇ ਦੇ ਦਿਆ ਕਰੋ ਹਨਾ।
ਹਾਂ, ਸਹੀ ਗੱਲ ਆ। ਹਾਂ।
ਅਸੀਂ ਕਿਹਾ ਵੀ ਤਕਰੀਬਨ ਵੀਰੇ ਹੁਣ ਸਾਰਿਆਂ ਨੂੰ ਪਤਾ ਹੈਗਾ ਵੀ ਪਹਿਲਾਂ ਰੇਟ ਕੱਦੂ ਦਾ ਵੱਧ ਸੀਗਾ, ਹੁਣ ਚਾਲੀ ਪੰਜਾਹ ਤਾਂ ਚੱਲ ਹੀ ਰਿਹਾ ਇੰਨਾ ਕੁ।
ਹੂੰ ਚੱਲ ਹੀ ਰਿਹਾ ਗਾ।
ਆਪਾਂ ਕਿਹਾ ਵੀ ਚਾਲੀ ਰੁਪਈਏ, ਤੇ ਉਹ ਮੁੜ ਕੇ ਬੋਲੀ ਨਹੀਂ। ਜੇ ਆਪਾਂ ਕਹੀਏ ਵੀ ਚਲੋ ਮੰਨ ਲਓ ਆਪਣੀ ਚੀਜ਼ ਆ, ਆਪਾਂ ਆਪਦੇ ਉਹ ਵੀ ਕਹਿੰਦੇ ਹੁੰਦੇ ਨੇ ਤਾਂ ਹੀ ਕਿਸਾਨ ਨੂੰ ਇੱਥੇ ਆ ਕੇ ਮਾਰ ਪੈਂਦੀ ਆ।
ਹਾਂ ਹਾਂ,
ਆਪਾਂ ਆਪਦੇ ਮਨ ਦੇ ਰੇਟ ਨਾਲ ਸਬਜ਼ੀ ਜਾਂ ਕੁਛ ਵੀ ਆਪਣੀ ਫਸਲ ਉਹ ਵੇਚ ਹੀ ਨਹੀਂ ਸਕਦੇ ਆਪਾਂ ਹਨਾ।
ਫਿਰ ਉਹੀ ਗੱਲ ਆ ਜਾਂਦੀ, ਬੰਦੇ ਨੂੰ ਫਿਰ ਹਾਰ ਕੇ ਦੇਣੀ ਵੀ ਪੈਂਦੀ ਆ ਕਿਉਂਕਿ।
ਹੁਣ ਚਲੋ ਮੰਨ ਕੇ ਆਪਾਂ ਇਹ ਕਹਿ ਦਿੰਦੇ ਹੁਣ ਪਰ ਆਪਣੀ ਸਬਜ਼ੀ ਵਿਕ ਗਈ ਹੱਸ ਕੇ ਹਨਾ, ਉਹ ਪਤਾ ਚਲੋ ਆਪਾਂ ਨੇ ਨਹਾਉਣੀ ਲੈਂਦੇ ਉਹ ਚੀਜ਼ ਦਾ। ਉਹ ਕਹਿੰਦੇ ਵੀ ਆਪ ਦਾ ਅਗਲਾ ਆਪ ਤਾਂ ਦਸ ਹਜ਼ਾਰ ਰੁਪਈਆ ਕੰਮ ਦਾ ਲੈ ਰਿਹਾ ਤੇ ਆਪਾਂ ਸਬਜ਼ੀ ਦੇ ਚਾਲੀ ਰੁਪਏ ਕਿਲੋ, ਉਹ ਆਪਣਾ ਕੰਮ ਆ, ਆਪਾਂ ਕਿਸੇ ਦੇ ਕੰਮ ਨੂੰ ਨਹੀਂ ਕਹਿੰਦੇ ਵੀਰੇ।
ਹੂੰ
ਅਗਲਾ ਮਿਹਨਤ ਕਰਦਾ ਉਸ ਹਿਸਾਬ ਨਾਲ ਆਪਣੇ ਆਪ ਦਾ ਰੇਟ ਮੰਗ ਰਿਹਾ ਉਹ ਹਨਾ, ਕਿਉਂਕਿ ਉਹ ਵੀ ਮਿਹਨਤ ਕਰਦਾ, ਆਪਾਂ ਵੀ ਮਿਹਨਤ ਕਰਦੇ ਆ, ਕਿ ਆਪਾਂ ਨੂੰ ਵੀ ਉਹ ਚੀਜ਼ ਦਾ ਰੇਟ ਮਿਲਣਾ ਚਾਹੀਦਾ।
ਹਾਂ, ਸਹੀ ਗੱਲ ਆ। ਮਿਹਨਤ ਕਰ ਮਿਲਣਾ ਚਾਹੀਦਾ। ਬਾਕੀ ਜਦੋਂ ਹਾਰ ਕੇ ਬੰਦੇ ਨੂੰ ਫਿਰ ਵੇਚਣੀ ਪੈਂਦੀ, ਕਿਉਂਕਿ ਇਹ ਚੀਜ਼ ਹੋ ਜਾਂਦਾ ਵੀ ਘਰੇ ਪਈ ਖਰਾਬ ਹੋ ਜੂ।
ਉਹ ਆਪਣੇ ਹੀ ਹਰਾਉਂਦੇ ਨੇ, ਆਪਣੇ ਹੀ ਹਰਾਉਂਦੇ ਨੇ।
ਹਾਂ।
ਆਪਾਂ ਮੰਨ ਕੇ ਚੱਲ ਜਿੰਨੇ ਜਿੰਨੇ ਵੀ ਪ੍ਰਵਾਸੀ ਨੇ ਆਪਣੇ ਬਰਨਾਲੇ ਏਰੀਏ ਦੇ ਵਿੱਚ ਲਾ ਲਾ, ਉਹਨਾਂ ਦਾ ਸਾਰਿਆਂ ਦਾ ਇੱਕ ਹੈਗਾ। ਜਿੰਨੇ ਉੱਥੇ ਭਈਆਂ ਨੇ ਰੇਹੜੀਆਂ ਲਾਈਆਂ ਹੋਈਆਂ ਨੇ, ਇੱਕ ਰੁਪਿਆ ਵੀ ਚੀਜ਼ ਘੱਟਦੇ ਨਹੀਂ ਹੈਗੇ, ਪਰੇ ਮੂੰਹ ਕਰ ਲੈਂਦੇ ਨੇ ਉਹ।
ਹੂੰ ਘੱਟਦੇ ਨਹੀਂ।
ਜੇ ਉਹਨਾਂ ਨੇ ਤੀਹ ਕਹਿਤਾ ਜਾਂ ਚਾਲੀ ਕਹਿਤਾ ਤਾਂ ਚਾਲੀ ਹੋਈ ਆ, ਉਹਨਾਂ ਦਾ ਇੰਨਾ ਯੂਨੀਅਨ ਹੈਗਾ, ਉਹ ਇੱਕ ਰੁਪਿਆ ਵੀ ਘੱਟਦੇ ਨਹੀਂ ਹੈਗੇ।
ਨਹੀਂ, ਸਹੀ ਗੱਲ ਆ।
ਆਪਣੇ ਪਤਾ ਕੀ ਕਰਨਗੇ, ਜੇ ਮੰਨ ਕੇ ਆਪਾਂ ਤੀਹ ਕਹਿਤਾ, ਦੂਜਾ ਪੱਚੀ ਕਰ ਦੂਗਾ,
ਪੱਚੀ ਕਰ ਦੂਗਾ। ਨਹੀਂ, ਸਹੀ ਗੱਲ ਆ ਭੈਣੇ, ਆਪਣੇ ਤਾਂ ਇਹ ਚੀਜ਼ ਖਾਸ ਕਰਕੇ ਹੈਗੀ ਆ।
ਠੀਕ ਆ, ਪੱਚੀ ਕਰ ਦੂਗਾ। ਇੱਕ ਮੈਂ ਵੀਡੀਓ ਕੱਲ ਦੇਖੀ ਜਾਂਦੀ ਸੀਗੀ, ਕਹਿੰਦੇ ਵੀ ਕਣਕ ਵਢਾਉਣੀ ਆ। ਚਲੋ ਆਪਾਂ, ਮੈਂ ਤਾਂ ਹਰ ਇੱਕ ਦੇ ਨਾਲ ਸਹਿਮਤ ਆ, ਆਪਾਂ ਕਹਿੰਦੇ ਵੀ ਚਲੋ ਵੀ ਜਿਹੜਾ ਵੀ ਬੰਦਾ ਆਪਦੀ ਮਿਹਨਤ ਕਰਦਾ ਉਹਨੂੰ ਮਿਹਨਤ ਦਾ ਮੁੱਲ ਮਿਲਣਾ ਹੀ ਚਾਹੀਦਾ ਨਾ।
ਮਿਲਣਾ ਚਾਹੀਦਾ।
ਪਰ ਆਪਣੇ ਲੋਕ ਪਤਾ ਕੀ ਕਰਦੇ ਨੇ, ਇਹ ਸੱਚਾਈ ਹੈਗੀ। ਉਹ ਮੈਂ ਵੀਡੀਓ ਦੇਖੀ ਜਾਵਾਂ, ਉਹ ਮੁੰਡਿਆਂ ਨੇ ਦਿੱਤਾ ਤਾਂ ਇੱਕ ਮੈਸੇਜ ਹੀ ਸੀਗਾ।
ਹੂੰ
ਉਹ ਕਹਿੰਦਾ ਵੀ ਕੀ ਕਰਦੇ ਹੋ ਅੱਜ, ਜਿਵੇਂ ਵੀ ਆਪਣੇ ਭਰਾ ਹੁੰਦੇ ਨੇਗੇ ਵੀ ਜਿਵੇਂ ਆਪਾਂ ਕਣਕ ਵੱਢਦੇ ਆ, ਕਹਿੰਦੇ ਵੀ ਅੱਜ ਅਸੀਂ ਵਿਹਲੇ, ਕਹਿੰਦਾ ਫਿਰ ਮੇਰੇ ਕਿੱਲਾ ਕਣਕ ਦਾ ਵੱਢ ਦੋ, ਕਿੰਨੇ ਪੈਸੇ ਲਓਗੇ?
ਹੂੰ
ਕਹਿੰਦਾ ਵੀ ਪੈਂਤੀ ਸੌ ਰੁਪਇਆ। ਦੂਜਾ ਆ ਕੇ ਪਤਾ ਕੀ ਕਹਿੰਦਾ ਮੇਰੇ ਵਰਗਾ, ਮੈਂ ਤੁਹਾਨੂੰ ਚਾਰ ਹਜ਼ਾਰ ਰੁਪਇਆ ਦਊਂਗਾ ਦੋ ਟਾਈਮ ਦੀ ਰੋਟੀ।
ਹੂੰ
ਚਲੋ ਰੋਟੀ ਦਾ ਆਪਾਂ ਨੂੰ ਕੋਈ ਦੁੱਖ ਨਹੀਂ, ਦੋ ਰੋਟੀ ਦਾ ਉਹ ਐ ਮੰਨ ਲਓ ਵੀ ਆਪਾਂ ਲੰਗਰ ਹੀ ਲਾਤਾ, ਠੀਕ ਹੈ, ਕੋਈ ਚੱਕਰ ਨਹੀਂ ਹੈਗਾ।
ਹੂੰ ਹੂੰ
ਪਰਮਾਤਮਾ ਜੀ ਕਿਸੇ ਨੂੰ ਦੇਣ ਜੋਗਾ ਕਰਦਾ, ਆਪਾਂ ਫੇਰ ਹੀ ਉਹ ਕਰਦੇ ਆ ਹਨਾ।
ਹਾਂ, ਸਹੀ ਗੱਲ ਆ।
ਤੇ ਦੂਜਾ ਆ ਕੇ ਕਹਿੰਦਾ ਵੀ ਮੈਂ ਚਾਰ ਹਜ਼ਾਰ ਦਊਂਗਾ ਦੋ ਟਾਈਮ ਦੀ ਰੋਟੀ। ਦੂਜਾ ਕਹਿੰਦਾ ਨਹੀਂ ਯਾਰ ਮੈਂ ਤੁਹਾਨੂੰ ਪੰਜ ਹਜ਼ਾਰ ਦਊਂਗਾ।
ਠੀਕ ਆ, ਤਿੰਨ ਟਾਈਮ ਦੀ ਰੋਟੀ ਨਾਲ ਅਧੀਆ ਵੀ ਦਊਂਗਾ, ਇਹ ਸੱਚਾਈ ਹੈਗੀ ਹੈ ਨਾ।
ਹੂੰ ਹੂੰ
ਦੂਜਾ ਤੀਜਾ ਆ ਕੇ ਫੇਰ ਬੋਲਦਾ, ਕਹਿੰਦਾ ਮੈਂ ਤੁਹਾਨੂੰ ਛੇ ਹਜ਼ਾਰ ਦਊਂਗਾ। ਇਹ ਆਪਾਂ ਥੋੜੇ ਜਿਹੇ ਨਾ ਜਿਵੇਂ ਹੁਣ ਮੰਨ ਕੇ ਚੱਲੋ ਠੇਕਿਆਂ ਦੇ ਰੇਟ ਕਿੰਨੇ ਵਧੇ ਪਏ ਨੇਗੇ, ਠੀਕ ਆ।
ਸਹੀ ਗੱਲ ਆ।
ਤੁਸੀਂ ਜਿਹੜੇ ਵੀ ਵੀਰ ਠੇਕਿਆਂ ਤੇ ਲੈ ਕੇ ਫਸਲ ਕਰਦੇ ਨੇਗੇ, ਅਸੀਂ ਵੀ ਲੈਂਦੇ ਸੀ ਸਤਾਰਾਂ ਅਠਾਰਾਂ ਅਠਾਰਾਂ ਕਿੱਲੇ ਵੀਰੇ, ਕੁਛ ਨਹੀਂ ਬਚਦਾ ਹੈਗਾ। ਮੰਨ ਕੇ ਚੱਲੋ ਪੰਜ ਦਸ ਹਜ਼ਾਰ ਬਚਦਾ ਗਾ ਹਨਾ, ਤੇ ਉਹ ਕੀ ਬਚਣਾ ਗਾ? ਆਪਾਂ ਉਹ ਤਾਂ ਲਾਉਂਦੇ ਨਹੀਂ ਜਿਹੜੀ ਆਪਾਂ ਆਪਦੀ ਮਿਹਨਤ ਕਰ ਰਹੇ ਹੈਗੇ।
ਕੀ ਬਚਣਾ ਗਾ। ਸਹੀ ਗੱਲ ਆ ਭੈਣੇ।
ਨੱਬੇ ਨੱਬੇ ਹਜ਼ਾਰ ਕੰਮ ਲੱਖ ਲੱਖ ਤੇ ਠੇਕੇ ਬਾਗੇ, ਕੀ ਕੱਢੂ ਅਗਲਾ? ਹੁਣ ਤੂੰ ਐਂ ਦੱਸ ਵੀ ਖੇਤੀ ਪਰਮਾਤਮਾ ਦੇ ਹੱਥ ਆ, ਹੁਣ ਦੇਖ ਲੈ ਬੱਦਲ ਉੱਤੇ ਫਿਰਦਾ, ਜਾਨ ਕੁੱਤਰ ਕੁੱਤਰ ਕਰਦੀ ਆ।
ਸਹੀ ਗੱਲ ਆ।
ਵੀ ਜੇ ਮੰਨ ਕੇ ਚੱਲੋ ਹੁਣ ਕਣਕਾਂ ਸਭ ਦੀਆਂ ਆਈਆਂ ਪਈਆਂ ਨੇਗੀਆਂ, ਵਿਚਾਰਿਆਂ ਨੇ ਪੁੱਤਾਂ ਵਾਂਗੂ ਫਸਲਾਂ ਪਾਲੀਆਂ ਨੇ ਹਨਾ।
ਹੂੰ ਹੂੰ ਵੀ ਜੇ ਮੀਂਹ ਆ ਗਿਆ ਸਾਰਾ ਕੁਝ।
ਜੇ ਮੀਂਹ ਆ ਗਿਆ ਉਹ ਫਸਲਾਂ ਵੀ ਲੰਮੀਆਂ ਪੈ ਜਾਣਗੀਆਂ, ਜੇ ਹਨੇਰੀ ਆ ਗਈ ਬੱਲੀਆਂ 'ਚ ਬੱਲੀਆਂ ਟੁੱਟ ਟੁੱਟ ਦਾਣੇ ਵੀ ਸਾਰੇ ਡਿੱਗ ਜਾਣਗੇ, ਕੀ ਪੱਲੇ ਪਊਗਾ?
ਹੂੰ ਕੀ ਪੱਲੇ ਪਊਗਾ।
ਵੀਰੇ ਹਿਸਾਬ ਨਾਲ ਹਨਾ, ਹਿਸਾਬ ਨਾਲ ਚੱਲੋ। ਇੱਕ ਨਾ ਕਹਿੰਦੇ ਵੀ ਥੋੜਾ ਜਿਹਾ ਇੰਨੇ ਕੰਮ ਨਾ ਚੱਕੋ ਵੀ ਕਿ ਇੱਕ ਦੂਜੇ ਨੂੰ ਜਿੱਦ 'ਚ ਠੇਕੇ ਨਾ ਵਧਾਈ ਚੱਲੋ ਹਨਾ, ਹਿਸਾਬ ਹਿਸਾਬ ਨਾਲ ਚੱਲੀ ਜਾਓ ਤੁਸੀਂ ਵੀ,
ਹੂੰ ਵੀ ਲੈਣ ਵਾਲੇ ਨੂੰ ਵੀ ਨਾ ਕੁਛ ਮਤਲਬ ਪੜਤਾ ਪੈ ਜੇ ਤੇ ਦੇਣ ਵਾਲੇ ਨੂੰ ਵੀ ਵਧੀਆ ਸਹੀ ਹੋਵੇ।
ਦੋਨਾਂ ਦਾ ਸਹੀ ਹੋਵੇ। ਜਿਹਨੇ ਠੇਕੇ ਤੇ ਦੇਣੀ ਆ ਉਹਨੂੰ ਵੀ ਠੀਕ ਹੋਵੇ, ਜਿਹੜੇ ਨੇ ਵਿਚਾਰੇ ਨੇ ਜ਼ਮੀਨ ਠੇਕੇ ਤੇ ਲੈਣੀ ਆ ਉਹਨੂੰ ਵੀ ਦੋ ਪੈਸੇ ਤਾਂ ਬਚਣੇ ਤਾਂ ਚਾਹੀਦੇ ਨੇ।
ਬਚਣੇ ਚਾਹੀਦੇ ਆ ਵੀ ਮਿਹਨਤ ਵੀ ਕਰਦਾ।
ਇਹ ਨਾ ਹੋਵੇ ਵੀ ਆਪਾਂ ਫਸਲਾਂ ਕਰ ਕਰ ਸਿੱਟੇ ਖਾਈ ਆਪਾਂ ਨੂੰ ਆੜ੍ਹਤੀਏ ਜਾਂਦੇ ਨੇ, ਬਚਦਾ ਕੀ ਆਪਾਂ ਨੂੰ, ਉਹ ਵਿਆਜ 'ਚ ਆਪਣੀ ਫਸਲ ਕੱਟ ਲੈਂਦੇ ਨੇ, ਪੱਲੇ ਤਾਂ ਕੁਝ ਵੀ ਨਹੀਂ ਪੈਂਦਾ ਹੈਗਾ।
ਆੜਤੀਏ ਜਾਂਦੇ ਨੇ। ਸਹੀ ਗੱਲ ਆ। ਹੂੰ
ਮਿਹਨਤ ਕਰਦੀ ਰਹਿ ਜਾਂਦੇ ਹਾਂ। ਹੁਣ ਇਹੀ ਅਰਦਾਸਾਂ ਕਰੀ ਜਾਂਦੇ, ਦੇਖ ਲੈ ਵੀ ਦੇਖ ਲੈ ਬੱਦਲਾਂ ਉੱਤੇ ਫਿਰਦਾ ਗਾ, ਵੀ ਮੌਸਮ ਬਾਹਲਾ ਜ਼ਿਆਦਾ ਖਰਾਬ ਹੋਇਆ ਪਿਆ।
ਵੀ ਅੱਜ ਮੌਸਮ ਪੂਰਾ ਖਰਾਬ ਆ।
ਪਰਮਾਤਮਾ ਵੀ ਮਿਹਰ ਰੱਖੀ ਹੈ ਨਾ, ਸਭ ਦੇ ਖਾਣ ਜੋਗੇ ਦਾਣੇ ਢੋਲਾਂ 'ਚ ਪੈ ਜਾਣ।
ਪੈ ਜਾਣਾ।
ਤੇ ਚੰਗਾ ਵੀਰੇ, ਹੁਣ ਟਾਈਮ ਮੇਰੇ ਕੋਲੇ ਘੱਟ ਆ, ਤੇ ਵੀ ਧੰਨਵਾਦ ਸਾਰਿਆਂ ਦਾ ਜਿਹਨੇ ਮੈਨੂੰ ਇੰਨਾ ਵੀ ਸਾਡੀ ਵੀਡੀਓ ਨੂੰ ਪਿਆਰ ਕਰਦੇ ਹੋਗੇ ਤੁਸੀਂ ਹਨਾ।
ਹਾਂ।
ਤੇ ਵੀਡੀਓ ਨੂੰ ਵੀਰ ਬਣ ਕੇ ਵੀ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ ਹਨਾ।
ਹੂੰ
ਤੇ ਸਾਡੇ ਇਹੀ ਇੰਸਟਾਗ੍ਰਾਮ ਤੇ ਵੀ ਚੈਨਲ ਹੈਗਾ, ਇਹੀ ਨਾਂ ਤੇ ਹੈਗਾ ਨਾ।
ਤੇ ਬਾਕੀ ਜੇ ਕੋਈ ਹੋਰ ਤੁਹਾਡੇ ਦਿਲ 'ਚ ਸਵਾਲ ਹੋਣ ਤਾਂ ਸਾਨੂੰ ਕਮੈਂਟ ਕਰਕੇ ਪੁੱਛ ਸਕਦਾ, ਜੇ ਕੋਈ ਇਦਾਂ ਦਾ ਤਾਂ ਨੰਬਰ ਵੀ ਦਿੱਤਾ ਹੋਇਆ, ਕਾਲ ਕਰ ਸਕਦੇ ਹੋ।
ਹਾਂ, ਦੱਸ ਦਿਆ ਕਰੋ ਵੀਰ ਬਣ ਕੇ।
ਹਾਂ।
ਇੱਕ ਤੁਹਾਨੂੰ ਹੋਰ ਗੱਲ ਮੈਂ ਪਹਿਲਾਂ ਵੀ ਪੁੱਛੀ ਸੀਗੀ ਵੀ ਘੱਟ ਤਾਂ ਖਰਚੇ ਦੇ ਵਿੱਚ ਹਨਾ, ਵੀ ਅਸੀਂ ਖੇਤ ਹੁਣ ਜਿਵੇਂ ਜਾ ਰਹੇ ਹਾਂਗੇ ਵੀਰੇ, ਤੁਹਾਨੂੰ ਪਤਾ ਜਦੋਂ ਆਪਣੀ ਕੰਧਾਂ ਵੀ ਕੱਲਿਆਂ ਦੀਆਂ ਹੁੰਦੀਆਂ ਨੇ, ਭਰਤ ਵੀ ਆਪਾਂ ਨੂੰ ਪਾਉਣੀ ਪਊਗੀ ਖੇਤ ਦੇ ਵਿੱਚ ਹਨਾ, ਆਪਾਂ ਪਸ਼ੂਆਂ ਵਾਸਤੇ ਜਗ੍ਹਾ ਵੀ ਬਣਾਉਣੀ, ਵੀ ਸ਼ੈੱਡ ਤਾਂ ਅਸੀਂ ਪਾਉਣਾ ਨਹੀਂ।
ਹੂੰ
ਸਸਤੇ ਦੇ ਵਿੱਚ ਵੀ ਜਿਹੜੀ ਵੀ ਚੀਜ਼ ਹੈ ਤੁਸੀਂ ਮੈਨੂੰ ਕਮੈਂਟ ਕਰਕੇ ਦੱਸੋ ਭੈਣੇ ਵੀ ਆਹ ਚੀਜ਼ ਤੁਹਾਨੂੰ ਸਸਤੀ ਵੀ ਪਊਗੀ ਤੇ ਪਸ਼ੂਆਂ ਵਾਸਤੇ ਵਧੀ ਵਧੀਆ ਜਗ੍ਹਾ ਬਣੂਗੀ ਹਨਾ। ਵੀ ਇਹ ਚੀਜ਼ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀਰ ਬਣ ਕੇ।
ਹਾਂ, ਸਹੀ ਗੱਲ ਆ। ਤੇ ਬਾਕੀ ਜੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਸ਼ੇਅਰ।
ਧੰਨਵਾਦ ਵੀਰੇ ਸਾਰਿਆਂ ਦਾ। ਉਹ ਆਪਾਂ ਕੱਲ ਨੂੰ ਦਿਖਾ ਦਾਂਗੇ ਸਾਰਾ।
ਤੇ ਹਾਂ, ਧੰਨਵਾਦ।